ਮਤਲਬ ਕਹਿ ਰਵਿਦਾਸ ਆਸ ਲੱਗ ਜੀਵੋ, ਕੋਈ ਗੱਲ ਨਹੀਂ। ਦੇਖੋ, ਬਾਣੀ ਸਾਨੂੰ ਆਸ਼ਾਵਾਦੀ ਬਣਾਉਂਦੀ ਹੈ। ਜੇ ਆਪਾਂ ਐਦਾਂ ਬਾਣੀ ਨੂੰ ਸੁਣਾਂਗੇ ਨਾ, ਨਿਆਣੇ ਸੁਣਨਗੇ, ਬੱਚੇ ਸੁਣਨਗੇ, ਕਦੀ ਡਿਪਰੈਸ਼ਨ ਵਿੱਚ ਨਹੀਂ ਜਾਣਗੇ, ਸੁਸਾਈਡ ਨਹੀਂ ਕਰਨਗੇ, ਆਤਮ ਹੱਤਿਆ ਨਹੀਂ ਕੋਈ ਕਰੇਗਾ, ਕਿਉਂਕਿ ਬਾਣੀ ਦੱਸ ਦਿੰਦੀ ਹੈ ਦੁੱਖਾਂ ਨੂੰ ਝੱਲਣਾ, ਸੰਸਾਰ ਵਿੱਚ ਚੱਲਣਾ, ਸੰਸਾਰ ਵਿੱਚ ਸਫਲਤਾ ਕਿੱਦਾਂ ਮਿਲਣੀ ਹੈ। ਅੱਜ ਤੋਂ ਤੀਹ, ਚਾਲੀ, ਪੰਜਾਹ ਸਾਲ ਓਨੇ ਖੁਸ਼ਹਾਲ ਥੋੜ੍ਹੋ ਸੀ ਜਿੰਨੇ ਅਸੀਂ ਅੱਜ ਆ, ਠੀਕ ਹੈ। ਜੇ ਅਸੀਂ ਉਦੋਂ ਕਹੀਏ ਹਾਏ ਮਰ ਗਏ, ਖਤਮ ਹੋ ਜਾਈਏ, ਕਰਜ਼ਾਈਆਂ, ਬੜਾ ਕਰਜ਼ਾ ਚੜ੍ਹਿਆ, ਤੇ ਰੱਬ ਨੇ ਮਿਹਰ ਕੀਤੀ, ਕਰਜ਼ੇ ਵੀ ਉਤਰ ਗਏ, ਖੁਸ਼ਹਾਲੀਆਂ ਵੀ ਆ ਗਈਆਂ, ਪੈਸੇ ਵੀ ਚੋਖੇ ਪਏ ਨੇ, ਕੋਈ ਗੱਲ ਨਹੀਂ, ਕੋਈ ਪਤਾ ਨਹੀਂ ਲੱਗਦਾ। ਤੇ ਕੋਈ ਜ਼ਮਾਨਾ ਸੀ ਜਿੰਨੇ ਕੁ ਆਉਂਦੇ ਸੀ ਓਨਾ ਕੁ ਧਾਰ ਨਾਲ ਹੀ ਚੱਲਦਾ ਸੀ। ਐਦਾਂ ਦੇ ਦਿਨ ਮੈਂ ਵੀ ਦੇਖੇ ਨੇ, ਤੁਸੀਂ ਤੇ ਦੇਖੇ ਹੀ ਹੋਣਗੇ ਵੀ ਕਣਕ ਲੈ ਜਾਂਦੀ, ਕਣਕ ਦੇ ਵੱਟੇ ਸਬਜ਼ੀ ਵੱਟੇ ਵੱਟੇ ਦੇ ਨਾਲ ਮਿਲਦਾ ਹੁੰਦਾ ਸੀ ਨਾ ਸੌਦਾ, ਪੈਸੇ ਘੱਟ ਹੁੰਦੇ ਸੀ। ਭੜੋਲੇ ਚੋਂ ਕੱਢਣੇ ਦਾਣੇ ਤੇ ਉਹ ਦੇ ਕੇ ਤੇ ਕਹਿਣਾ ਭਾਈ ਇਹਦੇ ਫਿਰ ਵੱਟੇ ਵੀ ਆਹ ਚੀਜ਼ ਦੇ ਦਿਓ। ਜਦੋਂ ਮੋਦੀ ਖਾਨਾ ਗੁਰੂ ਨਾਨਕ ਮਹਾਰਾਜ ਚਲਾਉਂਦੇ ਸੀ, ਉੱਥੇ ਵੱਟੇ ਮਿਲਦੇ ਸੀ, ਪੈਸਾ ਨਹੀਂ, ਕਰੰਸੀ ਬਹੁਤ ਘੱਟ ਹੁੰਦੀ ਸੀ, ਨੱਬੇ ਪਰਸੈਂਟ ਜ਼ਿਆਦਾ ਵੱਟੇ ਨਾਲ ਹੀ ਵੀ ਤੂੰ ਆਹ ਲੈ ਲਾ, ਤੂੰ ਚੌਲ ਲੈ ਲਾ, ਤੂੰ ਕਣਕ ਦੇ ਦੇ, ਤੂੰ ਆਹ ਦੇ ਦੇ, ਆਹ ਦੇ ਦੇ। ਭੱਠੀਆਂ ਦੇ ਦਾਣੇ ਵੀ ਭਿਉ- ਬਣਾਉਣ ਜਾਂਦੇ ਸੀ, ਆਹ ਦੇ ਦਿਓ, ਚੌਲ ਦੇ ਦੇ, ਇੱਦਾਂ ਦੀਆਂ ਮਤਲਬ ਚੀਜ਼ਾਂ ਜਿਹੜੀਆਂ ਨੇ ਵੱਟੇ ਮਿਲ ਜਾਂਦਾ ਸੀ।